ਅਸੀਂ ਗੱਲ ਕਰਦੇ ਹਾਂ ਨਗਰ ਕੌਂਸਲ ZIRAKPUR ਦੀ। ਨਗਰ ਕੌਂਸਲ ZIRAKPUR ਜੋ ਅੱਜਕੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਾਰਨ ਹੈ ਜੀ ਪ੍ਰਧਾਨ ਦੀ ਕੁਰਸੀ। ਨਗਰ ਕੌਂਸਲ ZIRAKPUR ਦੇ ਵਿੱਚ ਇਕੱਤੀ ਕੌਂਸਲਰ ਹਨ, ਜਿਨ੍ਹਾਂ ਦੇ ਵਿੱਚੋਂ ਇੱਕੀ ਕੌਂਸਲਰਾਂ ਨੇ ਇਕੱਠੇ ਹੋ ਕੇ ਇੱਕ ਐਪਲੀਕੇਸ਼ਨ, ਇੱਕ ਦਰਖਾਸਤ ਜੋ ਹੈ ਨਗਰ ਕੌਂਸਲ ZIRAKPUR ਦੇ ਕਾਰਜ ਸਾਧਕ ਅਫਸਰ ਈਓ ਅਸ਼ੋਕ ਪਥਰੀਆ ਜੀ ਨੂੰ ਦਿੱਤੀ ਔਰ ਕਿਹਾ ਗਿਆ ਕਿ ਜਲਦ ਤੋਂ ਜਲਦ ਮੀਟਿੰਗ ਬੁਲਾ ਕੇ ਬਹੁਮਤ ਪੇਸ਼ ਕੀਤਾ ਜਾਵੇ ਔਰ ਬੇਭਰੋਸਗੀ ਦਾ ਮਤਾ ਪਾ ਕੇ ਜਿਹੜਾ ਕਾਰਜ ਸਾਧਕ ਅਫਸਰ ZIRAKPUR ਨੂੰ ਦਿੱਤਾ ਗਿਆ ਕਿ ਉਹ ਪ੍ਰਧਾਨ ਨੂੰ ਬਦਲਣਾ ਚਾਹੁੰਦੇ ਆ, ਕਿਉਂਕਿ ਪ੍ਰਧਾਨ ਕੋਈ ਕੰਮ ਨਹੀਂ ਕਰ ਰਿਹਾ, ਵਿਕਾਸ ਕਾਰਜ ਜਿਹੜੇ ਹੈਗੇ ਉਹਨਾਂ ਦੇ ਵਿੱਚ ਪ੍ਰਧਾਨ ਕੋਈ ਜ਼ਿਆਦਾ ਦਿਲਚਸਪੀ ਨਹੀਂ ਲੈ ਰਹੇ ਔਰ ਕਰਪਸ਼ਨ ਦੇ ਵੀ ਇਲਜ਼ਾਮ ਜੋ ਨਗਰ ਕੌਂਸਲ ZIRAKPUR ਦੇ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਹੈ ਉਹਨਾਂ ਦੇ ਉੱਪਰ ਲਗਾਏ ਗਏ। ਸਾਰੇ ਇਲਜ਼ਾਮ ਲਗਾਉਂਦੇ ਹੋਏ ਇੱਕ ਦਰਖਾਸਤ ਬਣਾ ਕੇ ਅਠਾਈ ਜੂਨ ਦੋ ਹਜ਼ਾਰ ਚੌਵੀ ਨੂੰ ਕਾਰਜ ਸਾਧਕ ਅਫਸਰ ZIRAKPUR ਨੂੰ ਸੌਂਪੀ ਗਈ। ਉਸ ਉਪਰੰਤ ਵੱਡਾ ਧਮਾਕਾ ਬੀਤੇ ਕੱਲ ਨਗਰ ਕੌਂਸਲ ZIRAKPUR ਦੇ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਵੱਲੋਂ ਕੀਤਾ ਗਿਆ, ਜਿਨ੍ਹਾਂ ਨੇ ਉਮੀਦ ਤੋਂ ਉਲਟ ਭਲਕੇ ਪੰਜ ਤਰੀਕ ਨੂੰ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਮੀਟਿੰਗ ਬੁਲਾ ਲਈ ਔਰ ਵਿਰੋਧੀ ਧਿਰ, ਆਪਾਂ ਜਿਸ ਵਿੱਚ ਕਹਿ ਸਕਦੇ ਅਕਾਲੀ ਦਲ ਦੇ ਅੱਠ ਕੌਂਸਲਰ ਅਤੇ ਕਾਂਗਰਸ ਤੋਂ ਬਾਗੀ ਹੋਏ ਜਿਹੜਾ ਇਹ ਵੱਡਾ ਧੜਾ ਕੌਂਸਲਰਾਂ ਦਾ ਹੈਗਾ, ਜਿਹੜੇ ਇੱਕੀ ਕੌਂਸਲਰਾਂ ਵੱਲੋਂ ਸਾਈਨ ਕਰਕੇ ਦਰਖਾਸਤ ਦਿੱਤੀ ਗਈ, ਉਹਨਾਂ ਨੂੰ ਬਹੁਮਤ ਸਾਬਤ ਕਰਨ ਨੂੰ ਬੇਭਰੋਸਗੀ ਦਾ ਮਤਾ ਜਿਹੜਾ ਪੇਸ਼ ਕਰਨ ਦਾ ਸਮਾਂ ਦੇ ਦਿੱਤਾ ਕੱਲ ਨੂੰ ਤਿੰਨ ਵੱਜ ਕੇ ਪੰਦਰਾਂ ਮਿੰਟ, ਯਾਨੀ ਕਿ ਪੰਜ ਜੁਲਾਈ ਸ਼ੁੱਕਰਵਾਰ ਨੂੰ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਮੀਟਿੰਗ ਬੁਲਾਈ ਗਈ। ਹਾਂ, ਵਿਸ਼ੇਸ਼ ਮੀਟਿੰਗ ਬੁਲਾਈ ਗਈ ਨਗਰ ਕੌਂਸਲ ZIRAKPUR ਦੇ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਵੱਲੋਂ, ਜੋ ਮੀਟਿੰਗ ਬੁਲਾ ਕੇ ਇੱਕ ਵੱਡਾ ਤਹਿਲਕਾ ਮਚਾ ਦਿੱਤਾ ਗਿਆ। ਔਰ ਦੱਸ ਦਈਏ ਕਿ ਬੀਤੇ ਕੱਲ ਤੋਂ ZIRAKPUR ਦੇ ਕੌਂਸਲਰ, ਬਾਗੀ ਕੌਂਸਲਰ ਲਗਾ ਲਓ ਜਾਂ ਕਾਂਗਰਸ ਦੇ ਕੌਂਸਲਰ ਲਗਾ ਲਓ, ਜਾਂ ਆਪਾਂ ਕਹਿ ਦਈਏ ਕਿ ਕਾਂਗਰਸ ਦੇ ਵਿੱਚੋਂ ਕੁਝ ਕੌਂਸਲਰ ਬਾਗੀ ਹੋ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਸੀ, ਉਹਨਾਂ ਵਿੱਚੋਂ ਵੀ ਕੁਝ ਬਾਗੀ ਹੋ ਕੇ ਜੋ ਬੀਜੇਪੀ ਦੇ ਵਿੱਚ ਚਲੇ ਗਏ, ਸਾਰੇ ਇਕਜੁੱਟ ਹੋ ਕੇ ਨਗਰ ਕੌਂਸਲ ZIRAKPUR ਦੇ ਮੌਜੂਦਾ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਨੂੰ ਉਤਾਰਨਾ ਚਾਹੁੰਦੇ ਆ ਔਰ ਉਹਨਾਂ ਵੱਲੋਂ ਜੋ ਭਲਕੇ ਆਪਣੇ ਜ਼ੋਰ ਅਜਮਾਇਸ਼ ਕੀਤੀ ਜਾਣੀ ਹੈ ਔਰ ਆਪਣਾ ਬਹੁਮਤ ਸਾਬਿਤ ਕਰਕੇ ਬੇਭਰੋਸਗੀ ਦਾ ਮਤਾ ਪਾਇਆ ਜਾਣਾ ਕਿ ਸਾਨੂੰ ਇਸ ਪ੍ਰਧਾਨ ਦੇ ਉੱਪਰ ਕੋਈ ਭਰੋਸਾ ਨਹੀਂ, ਇਸ ਨੂੰ ਉਤਾਰ ਕੇ ਇਸ ਦੀ ਜਗ੍ਹਾ ਕੋਈ ਨਵਾਂ ਪ੍ਰਧਾਨ ਬਣਾਇਆ ਜਾਵੇ। ਹੁਣ ਦੇਖਣਾ ਹੋਵੇਗਾ ਕਿ ਬੀਤੇ ਕੱਲ ਕਿੰਨਾ ਕੁ ਵੱਡਾ ਹੰਗਾਮਾ ਹੁੰਦਾ ਔਰ ਕਿੰਨੀ ਕੁ ਪਾਵਰ ਦੇ ਨਾਲ ਔਰ ਕਿੰਨੀ ਕੁ ਜਿਹੜੀ ਹੈਗੀ ਆ ਆਪਣਾ ਬਹੁਮਤ ਸਾਬਤ ਕਰਨ ਦੇ ਵਿੱਚ ਜਿਹੜੀ ਵਿਰੋਧੀ ਧਿਰ, ਜਿਹੜੇ ਬਾਗੀ ਕੌਂਸਲਰ ਔਰ ਅਕਾਲੀ ਦਲ ਦੇ ਕੌਂਸਲਰ ਜੋ ਇਕਜੁੱਟ ਹੋਏ ਆ, ਉਹ ਕਿੰਨਾ ਕੁ ਆਪਣਾ ਜਿਹੜਾ ਬਹੁਮਤ ਸਾਬਤ ਕਰਦੇ ਆ। ਕੀ ਭਲਕੇ ਪ੍ਰਧਾਨ ਦੀ ਕੁਰਸੀ ਖਾਲੀ ਕਰ ਦਿੱਤੀ ਜਾਵੇਗੀ? ਕੀ ਉਦੈਵੀਰ ਸਿੰਘ ਢਿੱਲੋਂ ਨੂੰ ਕੁਰਸੀ ਤੋਂ ਉਤਾਰ ਦਿੱਤਾ ਜਾਵੇਗਾ ਜਾਂ ਫਿਰ ਉਦੈਵੀਰ ਸਿੰਘ ਢਿੱਲੋਂ ਕੋਈ ਦਾਅ ਪੇਚ ਖੇਡਦੇ ਹੋਏ ਆਪਣੀ ਕੁਰਸੀ ਨੂੰ ਬਚਾਉਣ ਵਿੱਚ ਕਾਮਯਾਬ ਹੋਵਣਗੇ। ਕਾਫੀ ਇੰਟਰਸਟਡ, ਕਾਫੀ ਦੇਖਣ ਨੂੰ ਦਿਲਚਸਪ ਹੋਵੇਗਾ ਕੱਲ ਦਾ ਜੋ ਮੀਟਿੰਗ ਹੈ। ਇਸ ਮੀਟਿੰਗ ਦੇ ਵਿੱਚ ਜੋ ਮੀਡੀਆ ਲਈ, ਖਾਸ ਤੌਰ ਤੇ ਮੀਡੀਆ ਨੂੰ ਜੋ ਹੈਗੀ ਆ ਹਾਊਸ ਦੀ ਮੀਟਿੰਗ ਤੋਂ ਹਮੇਸ਼ਾ ਦੂਰ ਰੱਖਿਆ ਜਾਂਦਾ, ਪਰ ਕੱਲ ਜੋ ਨਗਰ ਕੌਂਸਲ ZIRAKPUR ਦੇ ਪ੍ਰਧਾਨ ਉਦੈਵੀਰ ਸਿੰਘ ਢਿੱਲੋਂ ਵੱਲੋਂ ਪੱਤਰ ਜਾਰੀ ਕੀਤਾ ਗਿਆ, ਉਸ ਵਿੱਚ ਮੀਡੀਆ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ। ਮੀਡੀਆ ਨੂੰ ਖਾਸ ਤੌਰ ਤੇ ਇਨਵਾਈਟ ਕੀਤਾ ਗਿਆ ਔਰ ਪਹੁੰਚਣ ਲਈ ਔਰ ਕਵਰੇਜ ਕਰਨ ਲਈ ਜੋ ਮੀਡੀਆ ਦੀ ਜੋ ਮੰਗ ਕੀਤੀ ਗਈ ਔਰ ਮੀਡੀਆ ਦੇ ਕਰਮੀਆਂ ਨੂੰ ਜੋ ਬੁਲਾਇਆ ਗਿਆ। ਇਸ ਤੋਂ ਇਲਾਵਾ ਆਪਾਂ ਦੱਸ ਦਈਏ ਕਿ ਉਦੈਵੀਰ ਸਿੰਘ ਢਿੱਲੋਂ ਵੱਲੋਂ ਜੋ ਮਾਣਯੋਗ ਅਦਾਲਤ ਹਾਈ ਕੋਰਟ ਚੰਡੀਗੜ੍ਹ ਵਿਖੇ ਵੀ ਅਪੀਲ ਦਾਇਰ ਕੀਤੀ ਗਈ ਕਿ ਇਸ ਦੀ ਸੁਰੱਖਿਆ, ਜੋ ਇਸ ਦੀ ਵੀਡੀਓਗ੍ਰਾਫੀ, ਜੋ ਇਸ ਦਾ ਸਾਰਾ ਕੁਝ ਜੋ ਸੇਫ ਕੀਤਾ ਜਾਵੇ ਔਰ ਕੌਂਸਲਰ ਜੋ ਹੈਗੇ ਉਹਨਾਂ ਦੇ ਜੋ ਕੌਂਸਲ ਹੈਗੇ ਉਹਨਾਂ ਦੀ ਸੁਰੱਖਿਆ ਜਿਹੜੀ ਯਕੀਨੀ ਬਣਾਈ ਜਾਵੇ। ਉਹਨਾਂ ਵੱਲੋਂ ਜਿਹੜੀ ਪੁਲਿਸ ਸੁਰੱਖਿਆ ਦੀ ਪੁਲਿਸ ਹੱਦ ਦੀ ਜਿਹੜੀ ਮੰਗ ਕੀਤੀ ਗਈ, ਪੁਲਿਸ ਸੁਰੱਖਿਆ ਲੈਣ ਲਈ ਜੋ ਇੱਕ ਉਹਨਾਂ ਨੇ ਅਦਾਲਤ, ਮਾਨਯੋਗ ਅਦਾਲਤ ਹਾਈ ਕੋਰਟ ਵਿਖੇ ਅਪੀਲ ਕੀਤੀ, ਉਸ ਸੰਬੰਧੀ ਵੀ ਜਿਹੜਾ ਅੱਜ ਫੈਸਲਾ ਆਉਣਾ ਕੀ ਆਉਂਦਾ ਹੈਗਾ। ਔਰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਮੀਡੀਆ ਦੀ ਵੀ ਜਿਹੜੀ ਹੈਲਪ ਮੰਗੀ ਗਈ ਹੈ ਔਰ ਇਸ ਦੇ ਨਾਲ ਕੱਲ ਦਾ ਦਿਨ ਦੇਖਣ ਵਾਲਾ ਹੋਵੇਗਾ ਕਿ ਨਗਰ ਕੌਂਸਲ ZIRAKPUR, ਆਪਾਂ ਅਗਰ ਨਗਰ ਕੌਂਸਲ ZIRAKPUR ਦੇ ਇਤਿਹਾਸ ਦੀ ਗੱਲ ਕਰੀਏ, ਪਹਿਲਾ ਚਾਂਸ ਹੋਵੇਗਾ ਕਿ ਜਦੋਂ ਕਿਸੇ ਪ੍ਰਧਾਨ ਨੂੰ ਕੁਰਸੀ ਤੇ ਉੱਤੋਂ ਉਤਾਰਨ ਲਈ ਇੰਨਾ ਵੱਡਾ ਇੱਕ ਇਕੱਠ, ਇੰਨਾ ਵੱਡਾ ਜਿਹੜਾ ਕੌਂਸਲਾਂ ਵੱਲੋਂ ਬੇਭਰੋਸਗੀ ਦਾ ਮਤਾ ZIRAKPUR ਦੇ ਇਤਿਹਾਸ 'ਚ ਪਹਿਲੀ ਵਾਰੀ ਹੋਵੇਗਾ ਕਿਸੇ ਪ੍ਰਧਾਨ ਨੂੰ ਉਤਾਰਨ ਵਾਸਤੇ ਬੇਭਰੋਸਗੀ ਦਾ ਮਤਾ ਲਿਆਂਦਾ ਹੋਵੇ। ਔਰ ਦੇਖਣਾ ਹੋਵੇਗਾ ਕਿ ਆਪਣੇ ਮਤੇ ਦੇ ਵਿੱਚ ਕਾਮਯਾਬ ਹੁੰਦੇ ਆ ਜਾਂ ਪ੍ਰਧਾਨ ਆਪਣੀ ਕੁਰਸੀ ਬਚਾਉਣ ਦੇ ਵਿੱਚ ਕਾਮਯਾਬ ਹੁੰਦਾ। ਪਰ ZIRAKPUR ਦੇ ਇਤਿਹਾਸ ਲਈ ਕੱਲ੍ਹ ਦਾ ਦਿਨ ਬਹੁਤ ਇੰਪੋਰਟੈਂਟ, ਬਹੁਤ ਜ਼ਰੂਰੀ ਦਿਨ ਹੋਵੇਗਾ।